ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਆਸ ਕਰਦੇ ਆ ਬਾਈ ਤੁਸੀਂ ਠੀਕ ਠਾਕ ਹੋਵੋਗੇ। ਤੇ ਆਪਾਂ ਬਾਈ ਸੁਪਨਾ ਆਪਣਾ ਵੀ ਬੇਸਹਾਰਾ ਬੱਚੇ ਜਿਹੜੇ ਹੈਗੇ ਆ ਹਨਾ, ਅੰਗਹੀਣ ਜਾਨਵਰ ਆ ਜਿਹੜੇ, ਦਰਵੇਸ਼ ਆ ਵਿਚਾਰੇ, ਇਹ ਬੇਜ਼ੁਬਾਨ ਆ ਹਨਾ ਜੀ। ਤੇ ਆਪਾਂ ਬਈ ਇਹਨਾਂ ਵਾਸਤੇ ਸ਼ੈਲਟਰ ਬਣਾਉਣਾ ਤੇ ਬਈ ਸਾਰੇ ਜਣੇ ਸੇਵਾ ਕਰੋ, ਵੱਧ ਚੜ੍ਹ ਕੇ ਬਈ ਸਪੋਰਟ ਕਰੋ। ਜਗ੍ਹਾ ਲੈਣੀ ਆਪਾਂ ਇਹਨਾਂ ਵਾਸਤੇ ਤੇ ਸਕੈਨਰ ਉੱਤੇ ਚੱਲੀ ਜਾਂਦਾ ਬਈ ਵੀਡੀਓ ਤੇ। ਤੇ ਸਾਰੇ ਜਣੇ ਬਈ ਕੋਈ ਢਿੱਲ ਨਾ ਕਰਿਆ ਜੇ, ਸਪੋਰਟ ਵੱਧ ਤੋਂ ਵੱਧ ਕਰੋ ਜੀ, ਤੇ ਤਾਂ ਕਿ ਆਪਾਂ ਬਈ ਸ਼ੈਲਟਰ ਬਣਾ ਸਕੀਏ। ਤੇ ਤੁਸੀਂ ਵੀ ਬਈ ਮੈਨੂੰ ਫੋਨ ਕਰਕੇ ਕਹਿ ਸਕਦੇ ਹੋ ਹਨਾ ਵੀ ਭਰਾ ਆ ਜਾ ਇੱਥੇ ਕੋਈ ਬੱਚਾ ਨੂੰ ਲੈ ਕੇ ਜਾ ਚੱਕ ਕੇ ਹਨਾ। ਤੇ ਕਿਉਂਕਿ ਆਪਾਂ ਹੁਣ ਮਲੋਟ ਛੱਡ ਕੇ ਆਉਣੇ ਆ ਜਾਂ ਬਠਿੰਡੇ ਛੱਡ ਕੇ ਆਉਣੇ ਆ ਜੀ, ਤਾਂ ਸਾਨੂੰ ਬਈ ਚੱਕਰ ਪੈ ਜਾਂਦਾ, ਕਿਰਾਇਆ ਭਾੜੇ ਦਾ ਔਖਾ ਬਹੁਤ ਹੋ ਜਾਂਦਾ। ਤੇ ਆਪਾਂ ਬਈ ਹੌਲੀ ਹੌਲੀ ਕੋਸ਼ਿਸ਼ ਕਰਨ ਲੱਗਦੇ ਆ ਹਨਾ, ਸ਼ੁਰੂਆਤ ਕਰਤੀ ਆਪਾਂ ਬਈ। ਤੇ ਸਾਰੇ ਜਣੇ ਸਪੋਰਟ ਕਰੋ ਬਈ, ਸੰਗਤ ਚਾਹਵੇ ਤਾਂ ਕੀ ਨਹੀਂ ਹੋ ਸਕਦਾ। ਸੰਗਤ ਰੱਬ ਦਾ ਰੂਪ ਹੁੰਦੀ ਹੈ ਜੀ ਕਹਿੰਦੇ। ਨਾ ਨਾ, ਲੜਨਾ ਨਹੀਂ ਪੁੱਤ। ਓਏ ਹਟ, ਓਏ ਓਏ।
ਢਾਲਿਆ, ਢਾਲਿਆ, ਢਾਲਿਆ।
ਓਏ ਆ ਜੀ ਆ ਨਾ ਬਈ, ਇਹ ਐਡਾ ਗੰਦਾ ਨਾ, ਇਹ ਕਿਸੇ ਨੂੰ ਨਹੀਂ ਰੋਟੀ ਖਾਣ ਦਿੰਦਾ ਗਾ ਰਲ ਕੇ, ਠੀਕ ਹੈ। ਇਹਨੂੰ ਫੜਨਾ ਪੈਂਦਾ ਜੋ ਦੂਜੇ ਬੱਚਿਆਂ ਨੂੰ ਖਾਣਾ ਖਵਾਉਣਾ ਨਾ ਅਸੀਂ। ਤੇ ਇੱਕ ਤਾਂ ਇੱਥੋਂ ਤੱਕ ਕਿ ਵੱਡਿਆਂ ਮੂਹਰੇ ਵੀ ਅੜ ਜਾਂਦਾ ਬਈ, ਇਹ ਜੈਂਗੋ ਦੇ ਭਾਅ ਦੀ ਬਣਾਈ ਰੱਖਦਾ। ਇਹ ਕੀ ਦੇਖਦਾ ਹੈ ਤੂੰ, ਕੀ ਦੇਖਦਾ? ਤੈਨੂੰ ਮੈਂ ਕੱਲ੍ਹ ਇਹਨੂੰ ਮੈਂ ਨਵ੍ਹਾਇਆ ਬਈ, ਤੇ ਨਵ੍ਹਾਇਆ ਤੇ 2 ਮਿੰਟਾਂ ਬਾਅਦ ਬਈ ਜਾ ਕੇ ਤੇ ਮਿੱਟੀ 'ਚ ਲੇਟਣ ਲੱਗ ਗਿਆ। ਇਹ ਐਡਾ ਬੇਸ਼ਰਮ ਬੰਦਾ ਇਹ। ਤੇ ਇਹ ਨਾ ਲੈ ਵੇਖ, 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 ਟੁੱਟ ਟੁੱਟ ਜਾਂਦਾ ਬਈ। ਹੁਣ ਤੁਸੀਂ ਦੇਖ ਲਓ ਇਹਨੂੰ ਬਈ, ਕੋਈ ਲੈ ਜਾਓ, ਮਿੰਨਤ ਵਾਲੀ ਗੱਲ ਹੀ ਹੈ। ਮੇਰਾ ਖਹਿੜਾ ਛੁਡਾਓ, ਇਹ ਤੋਂ ਮੇਰੀ ਜਾਨ ਛੁਡਾਓ। ਇਹ ਹੁਣ ਟੁੱਟ ਟੁੱਟ ਕੇ ਜਾਂਦਾ ਵੀ ਮੈਂ ਲੜਾਂ ਜਾ ਕੇ, ਤਾਂ ਪਰ ਮੈਂ ਛੱਡਣਾ ਨਹੀਂ ਇਹਨੂੰ। ਤੇ ਇਹਦੇ ਕੋਲ ਪਿੰਜਰਾ ਹੁੰਦਾ ਨਾ, ਤੇ ਮੈਂ ਤੈਨੂੰ ਪਿੰਜਰੇ 'ਚ ਬੰਦ ਕਰ ਦਿਆ ਕਰਦਾ। ਤੇ ਓਹੋ, ਚਿੱਚੜ ਵੀ ਬੜੇ ਲੱਗੇ ਹੋਏ ਇਹਦੇ ਤਾਂ। ਇਹ ਐਡਾ ਗੰਦਾ ਨਾ ਬਈ ਓਏ, ਇਹਨੂੰ ਕੋਈ ਲੈ ਕੇ ਜਾਓ ਯਾਰ ਨਾ, ਇਹ ਮੈਨੂੰ ਇਸੇ ਗਲੀ 'ਚ ਕਿਸੇ ਨਾਲ ਐਵੇਂ ਲੜਾਊਗਾ ਹਨਾ, ਤੇ ਕਸਰ ਵੀ ਕੋਈ ਨਹੀਂ ਛੱਡਦਾ, ਕਿਉਂਕਿ ਇਹ ਵੱਡੇ ਵੱਡਿਆਂ ਨਾਲ ਪੰਗੇ ਲੈਂਦਾ ਬਈ। ਓ ਹੋ ਹੋ ਹੋ, ਇਹਦਾ ਕੰਨ ਭਰੇ ਪਏ ਹੋਏ ਇਹਦੇ ਤਾਂ। ਐਂ ਕਰੋ, ਉਹ ਨਾ ਆਪਣੇ ਗੋਲੀਆਂ ਪਈਆਂ ਨਾ ਨਿਊ ਮੈਕ ਵਾਲੀਆਂ, ਪਰ ਉਹ ਹੈ ਤਾਂ ਖਤਰਨਾਕ ਹੀ, ਇਹਦੇ ਵਾਸਤੇ ਠੀਕ ਨਹੀਂ। ਚਲੋ ਤੁਸੀਂ ਇਹਨੂੰ ਅੱਧੀ ਗੋਲੀ ਦਿਓ, ਹਾਂ, ਗੁੜ 'ਚ ਪਾ ਕੇ ਤੇ ਅੱਧੀ ਗੋਲੀ ਦਿਓ ਇਹਨੂੰ। ਤੇ ਬਾਕੀ ਬਈ ਸਪੋਰਟ ਕਰਿਆ ਕਰੋ ਸਾਰੇ ਜਣੇ ਹਨਾ, ਜੇ ਕੋਈ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹਦੇ ਨਾਲ ਖੜਿਆ ਕਰੋ। ਤੇ ਤੁਹਾਨੂੰ ਪਤਾ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਆ ਹਨਾ, ਤੇ ਨਾਲ ਖੜਨ ਵਾਲੇ ਆਪਣੀ ਸੰਗਤ ਚਲੋ ਹੈ ਤਾਂ ਘੱਟ ਹੀ ਆਪਾਂ, ਤੇ ਪਰ ਆਪਾਂ ਇੱਕ ਨਾ ਇੱਕ ਦਿਨ, ਪ੍ਰਮਾਤਮਾ ਨੇ ਜ਼ਿੰਦਗੀ ਬਖਸ਼ੀ ਕੋਈ 4 ਸਾਲ, ਆਪਾਂ ਬਈ ਇਹਨਾਂ ਵਾਸਤੇ ਜ਼ਰੂਰ ਇਹ ਕੰਮ ਸ਼ੈਲਟਰ ਇਹਨਾਂ ਵਾਸਤੇ ਜਗ੍ਹਾ ਬਣਾ ਕੇ ਦੇਵਾਂਗੇ, ਕਿਉਂਕਿ ਇੱਥੇ ਗਲੀ 'ਚ ਬਈ ਭੀੜ ਲੱਗ ਜਾਂਦੀ ਆ ਤੇ ਲੰਘਣ ਨੂੰ ਥਾਂ ਨਹੀਂ ਰਹਿੰਦਾ, ਜੋ ਸਾਰੇ ਇਕੱਠੇ ਹੋ ਜਾਂਦੇ। ਚਲੋ ਹੁਣ ਤਾਂ ਇਹ ਟਾਈਮ ਨਾਲ ਮੇਰੀ ਕੁੜੀ ਜਾ ਕੇ ਇਹਨਾਂ ਨੂੰ ਲਿਆਉਂਦੀ, ਪਹਿਲਾਂ ਇਹਨਾਂ ਨੂੰ ਖਵਾ ਦਿੰਦੇ ਆ, ਫਿਰ ਸ਼ਾਮ ਨੂੰ ਵੱਡੇ ਖਾ ਜਾਂਦੇ ਆ, ਕਿਉਂਕਿ ਨਹੀਂ ਫਿਰ ਇਹ ਲੜਦੇ ਬਹੁਤ ਆ। ਆਹੀ ਲੜਾ ਦਿੰਦਾ ਸਾਰਿਆਂ ਨੂੰ, ਇਹ ਨਹੀਂ ਮਾਣ ਕੱਲਾ ਹੈਗਾ ਹਨਾ। ਤੁਸੀਂ ਵੇਖ ਹੀ ਲਿਆ ਇਹਦਾ ਹਾਲ, ਇਹਨੂੰ ਫੜ ਕੇ ਰੱਖਿਆ ਹੋਇਆ। ਤੇ ਸਪੋਰਟ ਕਰਿਆ ਕਰੋ ਬਾਈ ਜੀ। ਤੇ ਬਾਕੀ ਆ ਸਕੈਨਰ ਦਿੱਤਾ ਹੋਇਆ ਬਾਈ, ਤੇ ਸਾਰੇ ਜਣੇ ਜਿੰਨੀ ਕੁ ਵੀ ਕੋਈ ਮਦਦ ਕਰ ਸਕਦਾ ਤੇ ਕਰਿਓ ਜਰੂਰ ਜੀ। ਫੀਡ ਦੀ ਹੈਲਪ ਕਰ ਦਿਆ ਕਰੋ ਹਨਾ, ਮੈਡੀਸਨ ਦੀ ਕਰ ਦਿਆ ਕਰੋ। ਜ਼ਿਆਦਾਤਰ ਨਿਊ ਮੈਕ ਵਾਲੀਆਂ ਗੋਲੀਆਂ ਚਾਹੀਦੀਆਂ ਹੁੰਦੀਆਂ ਸਾਨੂੰ, ਉਹ ਭੇਜਣ ਦੀ ਜੇ ਕੋਈ ਕੋਰੀਅਰ ਰਾਹੀਂ। ਤੇ ਜਿਵੇਂ ਡੋਂਗੇ ਆ ਸਾਡੇ ਕੋਲੇ ਹਨਾ, ਡੋਂਗਿਆਂ ਦੀ ਬਹੁਤ ਸ਼ਾਰਟੇਜ ਆ। ਤੇ ਕੋਈ 10 12 ਇੱਕ ਵਾਰੀ ਡੋਂਗੇ ਭੇਜ ਦਿਓ ਜੀ। ਤੇ ਜੇ ਵੱਧ ਭੇਜ ਸਕਦਾ ਤਾਂ ਕੋਈ ਭੈਣ ਭਰਾ ਤੇ ਚਲੋ ਬਾਹਲੀ। ਬਾਕੀ ਚਲੋ ਠੀਕ ਹੈ ਜੀ। ਆ ਹੁਣ ਇਹਨਾਂ ਨੂੰ ਅਸੀਂ ਹਟਾ ਲਈਏ ਕਿਰਾਂ, ਇਹ ਕਲੇਸ਼ ਇਹਨਾਂ ਦਾ ਪੈਂਦਾ ਨਾ, ਫਿਰ ਉਦੋਂ ਕੰਟਰੋਲ ਕਰਨਾ ਪੈਂਦਾ, ਬੜੇ ਔਖੇ ਹਿਸਾਬ ਨਾਲ ਰੋਟੀ ਪਾਣੀ ਖਵਾਉਣੇ ਆ ਅਸੀਂ। ਚਲੋ ਠੀਕ ਆ ਬਈ, ਕੱਟ।